ਸੋ ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਸਬੱਬ ਬਣਿਆ ਸ੍ਰੀ ਮੁਕਤਸਰ ਸਾਹਿਬ ਦੀ ਬੁੱਕਲ ਦੇ ਵਿੱਚ ਵਸਦਾ ਪਿੰਡ ਵਧਾਈ, ਜਿੱਥੋਂ ਦੇ ਕਿ ਪੰਜਾਬੀ ਲੋਕ ਗਾਇਕ ਵੀ ਹੋਏ ਨੇ ਗੁਰਮੇਲ ਵਧਾਈਆਂ ਜੀ। ਉਹਨਾਂ ਨੇ ਬਹੁਤ ਨਾਮ ਕਮਾਇਆ ਪੰਜਾਬੀ ਗਾਇਕੀ ਦੇ ਵਿੱਚ। ਸੋ ਅੱਜ ਅਸੀਂ ਦਰਬਾਰ ਤੇ ਪਹੁੰਚੇ ਹਾਂ। ਕਹਿੰਦੇ ਨੇ ਕਿ ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨੇ, ਮੜ੍ਹੀਆਂ ਤੇ ਮੇਲੇ ਲੱਗਦੇ, ਲੋਕੀ ਨਾਂ ਲੈਂਦੇ ਨੇ, ਲੋਕੀ ਨਾਂ ਲੈਂਦੇ ਨੇ। ਸੋ ਅੱਜ ਅਸੀਂ ਪਹੁੰਚੇ ਹਾਂ ਦਰਬਾਰ ਤੇ। ਸੋ ਇੱਧਰ ਛੋਟੇ ਛੋਟੇ ਬੱਚੇ ਕਬੱਡੀ ਖੇਡ ਰਹੇ ਆ ਜੀ, ਪ੍ਰੈਕਟਿਸ ਕਰ ਰਹੇ ਆ ਕਬੱਡੀ ਦੀ। ਬਹੁਤ ਵਧੀਆ ਉਪਰਾਲਾ ਬੱਚਿਆਂ ਦਾ। ਉਹ ਸਾਹਮਣੇ ਸਟੇਜ ਦਿਖ ਰਹੀ ਆ ਪੀਲੇ ਰੰਗ ਵਾਲੀ ਜਿਹੜੀ, ਉੱਥੇ ਸਟੇਜ ਲੱਗਣੀ ਆ, ਕਲਾਕਾਰ ਵੀ ਆਉਣਗੇ। ਸੋ ਇੱਧਰ ਜਗ੍ਹਾ ਬਣੀ ਹੋਈ ਆ ਬਾਬਾ ਸ਼ੁਭਾਨ ਦਾਸ ਜੀ, ਉਹਨਾਂ ਦੀ ਜਗ੍ਹਾ ਦੇ ਦਰਸ਼ਨ ਕਰਾਉਂਦੇ ਆ ਸਭ ਤੋਂ ਪਹਿਲਾਂ, ਤੇ ਫਿਰ ਆਪਾਂ ਦਰਬਾਰ ਦੇ ਵੱਲ ਅੱਗੇ ਵਧਾਂਗੇ। ਸੋ ਆਹ ਦਰਸ਼ਨ ਕਰੋ ਜੀ, ਬਾਬਾ ਜੀ ਦੀ ਜਗ੍ਹਾ ਬਣੀ ਆ, ਬਾਬਾ ਸੁਭਾਨ ਦਾਸ ਜੀ, ਉਹਨਾਂ ਦੀ ਜਗ੍ਹਾ ਬਣੀ ਹੋਈ ਆ। ਸੋ ਆਪਾਂ ਚੱਲਦੇ ਹਾਂ ਅੱਗੇ ਦਰਬਾਰ ਦੇ ਵੱਲ। ਸੋ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਲੰਗਰ ਹਾਲ ਬਣਿਆ ਹੋਇਆ ਜੀ, ਆਹ ਲੰਗਰ ਹਾਲ ਬਣਿਆ ਹੋਇਆ ਦਰਬਾਰ ਤੇ। ਸੋ ਪਿੰਡ ਵਧਾਈ ਦੇ ਵਿੱਚ ਜਿਹੜਾ ਮੇਲਾ ਆਉਣ ਵਾਲਾ 17 ਜੁਲਾਈ ਤੇ 1 ਸਾਵਣ ਨੂੰ ਮੇਲਾ ਹੋਣ ਜਾ ਰਿਹਾ ਇਸ ਜਗ੍ਹਾ ਤੇ। ਸਾਲ ਬਾਅਦ ਮੇਲਾ, ਸਾਲਾਨਾ ਮੇਲਾ ਲੱਗਦਾ, ਬਹੁਤ ਭਾਰੀ ਮੇਲਾ ਲੱਗਦਾ। ਸੋ ਆਪਾਂ ਦਰਬਾਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸੰਤ ਵੀ ਬੈਠੇ ਨੇ ਉੱਥੇ, ਜੋ ਮਹਾਂਪੁਰਸ਼ ਇਸ ਟਾਈਮ ਗੱਦੀ ਤੇ ਬਿਰਾਜਮਾਨ ਨੇ, ਉਹ ਵੀ ਬੈਠੇ ਨੇ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਸੋ ਆਹ ਜਗ੍ਹਾ ਬਣੀ ਹੋਈ ਆ ਜੀ ਬਾਪੂ ਖਵਾਜਾ ਪੀਰ ਜੀ, ਖਵਾਜਾ ਪੀਰ ਜੀ ਦੀ ਜਗ੍ਹਾ ਬਣੀ ਹੋਈ ਆ। ਲਾਜ ਮੇਰੀ ਜਿੰਦੜੀ ਦਾ ਸੇਵਣ ਦਾ ਅਲੀ ਸ਼ਾਹਬਾਜ਼ ਕਲੰਦਰ ਅਲੀ ਦਮ ਦਮ ਦੇ ਅੰਦਰ। ਸੋ ਆਹ ਜਗ੍ਹਾ ਬਣੀ ਹੋਈ ਆ ਜੀ ਬਾਪੂ ਨੂਰ ਸ਼ਾਹ ਮਲੰਗ ਸ਼ਾਹ ਜੀ, ਉਹਨਾਂ ਦੀ ਜਗ੍ਹਾ ਬਣੀ ਹੋਈ ਆ, ਬਹੁਤ ਵਧੀਆ ਜਗ੍ਹਾ ਬਣੀ ਆ। ਸੋ ਪੇਂਟ ਦਾ ਕੰਮ ਚੱਲ ਰਹੀ ਆ ਤੇ ਸਾਡੇ ਇਲਾਕੇ ਦੇ ਮੰਨੇ ਪਰਮੰਨੇ ਚਿੱਤਰਕਾਰ ਬਾਈ ਗੁਰਤੇਜ ਸਿੰਘ ਜੀ ਪ੍ਰੇਮੀ ਪਿੰਡ ਕੌੜਿਆਂ ਵਾਲੀ ਤੋਂ, ਤੇ ਉਹ ਕਰ ਰਹੇ ਨੇ ਪੇਂਟ ਤੇ ਬਾਬਾ ਜੀ ਦੀ ਫੋਟੋ ਬਣਾ ਰਹੇ ਨੇ ਸ਼ੇਖ ਫਰੀਦ ਜੀ। ਤੋਲਿਆ ਸਗਲਾ ਖਾਇਆ ਮਾਸ, ਦੋ ਨੈਣੋਂ ਕੋ ਮਤ ਛੂਓ, ਪਿਰ ਦੇਖਣ ਕੀ ਆਸ, ਪਿਰ ਦੇਖਣ ਕੀ ਆਸ। ਸੋ ਬਾਬਾ ਫਰੀਦ ਜੀ ਦੀ ਫੋਟੋ ਬਣ ਰਹੀ ਆ। ਸੋ ਇੱਧਰ ਸਾਡੇ ਫੱਕਰ ਫਕੀਰ ਉਹ ਵੀ ਬੈਠੇ ਨੇ। ਸੋ ਇੱਧਰ ਫੱਕਰਾਂ ਦੀ ਕੁੱਲੀ ਬਣੀ ਹੋਈ ਹੈ ਜੀ, ਜਿੱਥੇ ਸਾਡੇ ਸੰਤ ਮਹਾਰਾਜ ਰਹਿ ਰਹੇ ਨੇ, ਜੋ ਗੱਦੀ ਨਸ਼ੀਨ ਨੇ, ਇੱਥੇ ਰਹਿੰਦੇ ਨੇ, ਫੱਕਰਾਂ ਦੀ ਕੁੱਲੀ। ਸੋ ਇੱਧਰ ਸਾਡੇ ਸੰਤ ਜੀ ਮਹਾਰਾਜ, ਉਹਨਾਂ ਦੇ ਵੀ ਦਰਸ਼ਨ। ਸੋ ਪਿੰਡ ਵਧਾਈ, ਜਿੱਥੇ ਕਿ 17 ਜੁਲਾਈ ਤੇ 1 ਸਾਵਣ ਨੂੰ ਮੇਲਾ ਲੱਗਣ ਜਾ ਰਿਹਾ ਜੀ। ਸੋ ਜਿਹੜੀਆਂ ਸੰਗਤਾਂ ਵੀਡੀਓ ਦੇਖ ਰਹੀਆਂ, ਉਹਨਾਂ ਨੂੰ ਬੇਨਤੀ ਹੈ ਕਿ ਮੇਲੇ ਜ਼ਰੂਰ ਹੁੰਮ ਹੁਮਾ ਕੇ ਪਹੁੰਚਣਾ, ਮੇਲੇ ਤੇ ਆਉਣ ਦੀ ਕਿਰਪਾਲਤਾ ਕਰਨੀ। ਸੋ ਕਹਿੰਦੇ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ।